ਲੰਗੇ ਕੱਲ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਕਫਾ ਖਸਿਆਂ ਦੇ ਵਿੱਚ ਰੋਡ ਸ਼ੋਅਜ਼ ਕਰ ਰਹੇ ਸਨ ਉਹਨਾਂ ਦੇ ਵਿੱਚੋਂ ਇੱਕ ਬਠਿੰਡਾ ਵੀ ਸੀ ਬਠਿੰਡੇ ਦੇ ਵਿੱਚ ਅਰਵਿੰਦ ਕੇਜਰੀਵਾਲ ਜਾਂਦੇ ਨੇ ਔਰ ਉੱਥੇ ਜਾ ਕੇ ਉਸੇ ਤਰ੍ਹਾਂ ਔਰ ਗੁਰਮੀਤ ਸਿੰਘ ਖੁੰਡੀਆਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨੇ ਔਰ ਪ੍ਰਚਾਰ ਕਰਦੇ ਕਰਦੇ ਲੋਕਾਂ ਨੂੰ ਵੱਡੀ ਅਪੀਲ ਵੀ ਕਰਦੇ ਨੇ ਤੁਹਾਨੂੰ ਦੱਸ ਦਿੰਦੇ ਆ ਕਿ ਅਰਵਿੰਦ ਕੇਜਰੀਵਾਲ ਨੇ ਬਾਦਲਾਂ ਦੇ ਗੜ੍ਹ ਤੇ ਜਾ ਕੇ ਤਬੜਕ ਮਾਰੀ ਹੈ ਇਹ ਗੜ੍ਹ ਇਹ ਬਠਿੰਡਾ ਹਲਕਾ ਜਿਹੜਾ ਹੈ ਉਹ ਬਾਦਲਾਂ ਦਾ ਮੰਨਿਆ ਜਾਂਦਾ ਕਿਉਂਕਿ ਹਰਸਿਮਰਤ ਕੌਰ ਬਾਦਲ ਇਸ ਹਲਕੇ ਦੇ ਉੱਤੇ ਕਾਬਜ਼ ਰਹੇ ਨੇ ਔਰ ਹੁਣ ਵੀ ਚਰਚਾਵਾ ਇਹੀ ਨੇ ਕਿ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਇਸ ਉੱਤੇ ਆਪਣਾ ਹੋਲਡ ਜਿਹੜਾ ਉਹ ਬਣਾ ਸਕ ਦੇ ਪਾਸੇ ਉਹਨਾਂ ਦੇ ਮੁਕਾਬਲ ਤਨ ਹੁਣ ਬਹੁਤ ਲੋਕ ਆ ਚੁੱਕੇ ਨੇ ਬੀਬੀ ਪਰਮਪਾਲ ਕੌਰ ਸਿੱਧੂ ਨੇ ਗੁਰਮੀਤ ਸਿੰਘ ਖੁੰਡੀਆਂ ਜਿਹੜੇ ਆਮ ਆਦਮੀ ਪਾਰਟੀ ਦੇ ਕੈਬਨਿਟ ਮਨਿਸਟਰ ਨੇ ਔਰ ਨਾਲ ਦੀ ਨਾਲ ਲੱਖਾ ਸਦਾਣਾ ਇਸ ਸੀਟ ਦੇ ਉੱਤੇ ਹੈਗਾ ਔਰ ਇਸ ਸੀਟ ਦੇ ਉੱਤੇ ਵਿਵਾਦ ਬਰਕਰਾਰ ਹੈ ਬਠਿੰਡਾ ਸੀਟ ਦੇ ਉੱਤੇ ਜੀਤਮੇਂਦਰ ਸਿੱਧੂ ਜਿਹੜੇ ਨੇ ਉਹ ਮੌਜੂਦ ਨਹੀਂ ਕਾਂਗਰਸ ਦੇ ਵੱਲੋਂ ਯਾਨੀ ਕਿ ਜਿਹੜੀ ਟੱਕਰ ਹੈ ਉਹ ਬੜੀ ਟਕਰਾਰ ਵਾਲੀ ਹੈ ਬੜੀ ਤਗੜੀ ਟੱਕਰ ਹੈ ਪਰ ਦੂਜੇ ਪਾਸੇ ਬੀਬੀ ਹਰਸਿਮਰਤ कौर ਬਾਦਲ ਨੂੰ ਢਾਹ ਲਾਉਣ ਲਈ ਅਰਵਿੰਦ ਕੇਜਰੀਵਾਲ ਵੀ ਪਹੁੰਚ ਜਾਂਦੇ ਨੇ ਯਾਨੀ ਕਿ ਬਾਦਲਾਂ ਦੇ ਗੜ੍ਹ ਚ ਜਾ ਕੇ ਤੇ ਬਿਆਨ ਦਿੱਤਾ ਜਾਂਦਾ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹਰਸਿਮਰਤ कौर ਬਾਦਲ ਨੂੰ ਵੋਟ ਨਾ ਪਾਈ ਜਾਵੇ ਸਿੱਧਾ ਹੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਹੋ ਜਾਂਦੇ ਨੇ ਜਿੱਥੇ ਪਹਿਲਾਂ ਸੀਐਮ ਭਗਵੰਤ ਮਾਨ ਤੇ ਬੀਬੀ ਹਰਸਿਮਰਤ कौर ਬਾਦਲ ਵਿਚਲੀ ਟਸਲ ਚੱਲ ਰਹੀ ਹੁੰਦੀ ਹੈ ਉਸੇ ਦੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਵੀ ਆ ਜਾਂਦੇ ਔਰ ਉਹਨਾਂ ਨੇ ਡਟ ਕੇ ਬੀ ਬਿਹਾਰ ਸ੍ਰਮਿਤਕੌਰ ਬਾਦਲ ਦਾ ਬਾਦਲ ਪਰਵਾਰ ਦਾ ਸ਼੍ਰੋਮਣੀ ਕਾਲੀ ਦਲ ਦਾ ਵਿਰੋਧ ਕੀਤਾ ਆਓ ਸੁਣਦੇ ਹਾਂ ਕੀ ਕੁਝ ਬੋਲੇ ਨੇ ਜਦੋਂ 2 ਸਾਲ ਪਹਿਲੇ ਜਦ ਕਿਸਾਨ ਦਿੱਲੀ ਗਏ تھے ਆਪਕੋ ਦਿੱਲੀ ਮੇਂ ਘੁਸਨੇ ਨਹੀਂ ਦਿਆ ਇਨ ਲੋਗੋ ਨੇ ਨਹੀਂ ਘੁਸਨੇ ਦਿਆ ਥਾ ਨਾ ਇਨੋ ਨੇ ਦਿੱਲੀ ਮੇਂ ਘੁਸਨੇ ਨਹੀਂ ਦਿਆ ਸੜਕ ਕੇ ਉਪਰ ਕੀਲੇ ਲਗਾ ਦੀ ਇਨਕੇ ਬਾਪ ਕੀ ਦਿੱਲੀ ਹੈ हमारी दिल्ली है आपकी दिल्ली है इस देश के लोगों की दिल्ली है इन्होंने सड़क पे कीले लगा दी बुलडोजर लगा दिए इस बार ऐसा बटन दबाना मोदी को दिल्ली से भगा देना पिछली बार आपसे एक गलती हो गई थी यह हरसिमरत बादल को आप लोगों ने अपना एमपी बनाया कभी शक्ल दिखाई कभी शक्ल दिखाई ये खुड़िया साहब हैं आपके अपने हैं चौबीस घंटे आपकी गलियों में घूमते रहते हैं रात को दो बजे फोन करोगे ये आपके काम आएंगे आएंगे कि नहीं आएंगे जनता का आदमी है ये हरसिमरत बादल की तरह नहीं है इस बार गलती मत कर देना इस बार गलती मत कर देना भटिंडा वालों आज आपको कहने के लिए आया हूँ एक बार इनको मौका दो झाड़ू को मौका दो जैसे पंजाब में काम करके दिखाया आपको सारे काम आपके केंद्र सरकार से करा के लाएंगे आपके साढ़े आठ हजार करोड़ रुपए पंजाब के लोगों के साढ़े आठ हजार करोड़ रुपए केंद्र सरकार ने रोक रखे हैं उस पैसे से आपकी गांव-गांव में सड़कें बननी थी मोहल्ला क्लिनिक बनने थे लेकिन मोदी सरकार पैसे रोक के बैठी है तानाशाही कर रही है अगर आप हमारे तेरह एम पी जिता दोगे उनके घर में घुस के उनसे पैसे लेके आएंगे पंजाब के लोगों के दोस्तों सब्सक्राइब टू वन इंडिया चैनल एंड नेवर मिस एन अपडेट